ਭੋਲੇ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਸ਼ਿਵ ਸ਼ਿਵ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸਾਹਨੇਵਾਲ ਦੇ ਵੱਖ-ਵੱਖ ਮੰਦਰਾਂ ਵਿੱਚ ਮਹਾਸ਼ਿਵਰਾਤਰੀ ਦਾ ਉਤਸਵ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸੇ ਤਰ੍ਹਾਂ ਅੱਜ ਪਹੁੰਚੇ ਹਾਂ ਪੁਰਾਣਾ ਬਾਜ਼ਾਰ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪ੍ਰਾਚੀਨ ਸ਼ਿਵਾਲਾ ਮੰਦਿਰ ਵਿੱਚ ਮਹਾਸ਼ਿਵਰਾਤਰੀ ਉਤਸਵ ਬੜੇ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਮੰਦਿਰ ਨੂੰ ਸੁੰਦਰ ਸੁੰਦਰ ਲੜੀਆਂ ਦੇ ਨਾਲ ਸਜਾਇਆ ਗਿਆ। ਮੰਦਿਰ ਵਿੱਚ ਭਗਤ ਜਨਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ। ਇਸ ਦੌਰਾਨ ਕਤਾਰਾਂ ਦੇ ਵਿੱਚ ਲੱਗੇ ਹੋਏ ਭਗਤ ਜਨ ਸੁੰਦਰ ਸੁੰਦਰ ਝਾਕੀਆਂ ਦੇਖ ਕੇ ਨਤਮਸਤਕ ਹੋਏ। ਇਸ ਦੌਰਾਨ ਜੋਤ ਪ੍ਰਚੰਡ ਸੰਤ ਸ਼੍ਰੀ ਸ਼੍ਰੀ 1008 ਮਹੰਤ ਬਾਬਾ ਗੁਲਾਬ ਦਾਸ ਜੀ ਵੱਲੋਂ ਕੀਤੀ ਗਈ। ਇਸ ਮੌਕੇ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਵੀ ਆਪਣੀ ਟੀਮ ਸਮੇਤ ਪਹੁੰਚ ਕੇ ਭਗਵਾਨ ਸ਼ਿਵ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਭਜਨ ਮੰਡਲੀ ਦੇ ਵੱਲੋਂ ਦੇਰ ਰਾਤ ਤੱਕ ਭਗਵਾਨ ਸ਼ਿਵ ਸ਼ੰਕਰ ਦਾ ਗੁਣਗਾਨ ਕੀਤਾ ਗਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਸ਼ੰਕਰ ਭਗਵਾਨ ਕੀ।
ਉਹ ਆਸ਼ੀਰਵਾਦ ਲੈਣ ਵਾਸਤੇ ਆਏ ਆ, ਕਿਉਂਕਿ ਮਹਾ ਸ਼ਿਵਰਾਤਰੀ ਦੀ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਹੈ। ਸੋ ਅੱਜ ਸਾਹਨੇਵਾਲ 'ਚ ਪਹੁੰਚੇ ਆ, ਕਿਉਂਕਿ ਹਮੇਸ਼ਾ ਹੀ ਹਰ ਸਾਲ ਮੈਂ ਇੱਥੋਂ ਆਸ਼ੀਰਵਾਦ ਲੈ ਕੇ ਜਾਂਦਾ। ਸੋ ਅੱਜ ਵੀ ਪੂਰੀ ਸੰਗਤਾਂ ਨਗਰ ਕੌਂਸਲ ਸਾਹਨੇਵਾਲ ਦੀਆਂ, ਪੂਰੇ ਸਾਹਨੇਵਾਲ ਸ਼ਹਿਰ ਦੇ ਸਾਡੇ ਭੈਣ ਭਰਾ, ਬੱਚੇ ਪੂਰਾ ਤਗੜੀ ਜਿਹੜੀ ਆ ਮਹਾ ਸ਼ਿਵਰਾਤਰੀ ਇਸ ਦਿਨ ਤੇ ਮਨਾਉਂਦੇ ਆ ਤੇ ਬਹੁਤ ਸੰਗਤ ਆਈ ਆ। ਸੋ ਸੰਗਤਾਂ ਦੇ ਨਾਲ ਸੰਗਤਾਂ ਦੇ ਦਰਸ਼ਨ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਤੇ ਉਹਦੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੋ ਸਮੂਹ ਸੰਗਤਾਂ ਨੂੰ ਅੱਜ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈ।
ਅੱਜ ਸ਼੍ਰੀ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਹਨੇਵਾਲ ਪੁਰਾਣਾ ਬਾਜ਼ਾਰ ਵਿਖੇ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਸਾਰਾ ਇਹ ਤਿਉਹਾਰ ਸ਼੍ਰੀ ਹਰਨਾਮਪੁਰ ਵਾਲੇ ਬਾਬਾ 1008 ਸ਼੍ਰੀ ਗੁਲਾਬ ਦਾਸ ਜੀ ਦੀ ਛਤਰ ਛਾਇਆ ਹੇਠ ਇਹ ਸਾਰਾ ਫੰਕਸ਼ਨ ਹੋ ਰਿਹਾ ਹੈ। ਇੱਥੇ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ, ਬਹੁਤ ਸੁੰਦਰ ਸੁੰਦਰ ਗੀਤ ਗਾਣ ਹੋ ਰਹੇ ਹਨ ਅਤੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆ ਜੀ ਵੀ ਇੱਥੇ ਆ ਕੇ ਪਹੁੰਚ ਰਹੇ ਹਨ ਅਤੇ ਹੋਰ ਵੀ ਉਹਨਾਂ ਦੇ ਨਾਲ ਨਗਰ ਪੰਚਾਇਤ ਦੇ ਮੈਂਬਰ, ਐਮਸੀ ਸਾਹਿਬਾਨ ਅਤੇ ਸਾਰੇ ਹੀ ਆ ਚੁੱਕੇ ਹਨ। ਮੈਂ ਇਸ ਸ਼ਿਵਰਾਤਰੀ ਦੇ ਮੌਕੇ ਤੇ ਸਾਰੇ ਹੀ ਸੰਗਤ ਨੂੰ, ਸਾਰੇ ਹੀ ਸਾਹਨੇਵਾਲ ਦੇ ਨਗਰ ਨਿਵਾਸੀਆਂ ਨੂੰ, ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸ਼ੰਕਰ ਭਗਵਾਨ ਕੀ ਜੈ। ਬੰਮ ਬੰਮ ਬੋਲੇ। ਅੱਜ ਦੀ ਸ਼ਿਵਰਾਤਰੀ ਦਾ ਜੋ ਮਾਹੌਲ ਹੈ, ਬਹੁਤ ਹੀ ਵਧੀਆ ਮਾਹੌਲ ਹੈ ਔਰ ਅੱਜ ਦੀ ਇਸ ਪਾਵਨ ਤੇ ਪਵਿੱਤਰ ਦਿਹਾੜੇ ਤੇ ਇੱਥੋਂ ਦੀ ਜਿਹੜੀ ਟੀਮ ਹੈ, ਪ੍ਰਧਾਨ ਜੀ ਸਾਡੇ ਰਵੀ ਬਾਬੂ ਜੀ, ਮਨੂ ਜੀ ਔਰ ਇੱਥੇ ਸਾਰੀ ਟੀਮ, ਬੰਕਾ ਪੁਰੀ, ਮਨਦੀਪ ਪੁਰੀ ਔਰ ਸਾਰੇ ਜਿੰਨੇ ਵੀ ਇੱਥੇ ਦੀ ਟੀਮ ਆ ਸਾਡੇ ਪੁਰਾਣੇ ਬਾਜ਼ਾਰ ਦੀ, ਸਾਰੇ ਏਰੀਏ ਦੀ, ਸਾਰੀ ਵਧਾਈ ਦੀ ਪਾਤਰ ਹੈ। ਔਰ ਅੱਜ ਇਸ ਸ਼ੁਭ ਮੌਕੇ ਤੇ ਸਾਡੇ ਕੋਲ ਸਾਡੇ ਮਹਾਰਾਜ ਜੀ ਜੋਤੀ ਪ੍ਰਚੰਡ ਵਾਸਤੇ ਪਹੁੰਚੇ, ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ। ਔਰ ਅੱਜ ਦੇ ਇਸ ਦਿਨ ਤੇ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਭੈਣ ਭਰਾ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਇਲਾਕਿਆਂ ਦੇ ਵਿੱਚ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ। ਅੱਜ ਦਾ ਜੋ ਦਿਨ ਹੈ, ਦੁਨੀਆ ਦੇ ਕੋਨੇ-ਕੋਨੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਭਾਵੇਂ ਪਿੰਡਾਂ 'ਚ ਲਾ ਲਓ, ਸ਼ਹਿਰਾਂ 'ਚ ਲਾ ਲਓ। ਔਰ ਅੱਜ ਦਾ ਦਿਨ ਬਹੁਤ ਹੀ ਮੰਦਿਰ ਸਾਰੇ ਸਜੇ ਹੋਏ ਨੇ। ਸਾਡੇ ਸਾਹਨੇਵਾਲ ਦਾ ਜਿਹੜਾ ਇਹ ਵਿਸ਼ਾਲ ਮੰਦਿਰ ਆ, ਪ੍ਰਾਚੀਨ ਮੰਦਿਰ ਹੈ, ਸ਼ਿਵਾਲਾ ਮੰਦਿਰ, ਬਹੁਤ ਪੁਰਾਣਾ ਮੰਦਿਰ ਹੈ ਔਰ ਇੱਥੇ ਵੀ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਔਰ ਇੱਥੇ ਸਾਰਿਆਂ ਨੂੰ ਮੈਂ, ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਕਹਿੰਦਾ ਜੀ ਆਇਆਂ ਨੂੰ, ਜੈ ਭੋਲੇ ਸ਼ੰਕਰ।
ਬੋਲ ਸ਼ੰਕਰ ਭਗਵਾਨ ਕੀ
ਜੈ।
ਅੱਜ ਦਾ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਉੱਤੇ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਮਾਣਯੋਗ ਮਹੰਤ ਗੁਲਾਬ ਦਾਸ ਜੀ ਮਹਾਰਾਜ ਹਰਨਾਮਪੁਰ ਵਾਲੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਜੋਤੀ ਪ੍ਰਚੰਡ ਕਰਨ ਵਾਸਤੇ। ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਪਹੁੰਚੇ ਨੇ ਇੱਥੇ ਔਰ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਇਸ ਚੀਜ਼ ਦਾ। ਹਰ ਇੱਕ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੋਰ ਵੀ ਜ਼ਿਆਦਾ ਵਧਾ ਕੇ ਝਾਕੀਆਂ ਦਾ ਪ੍ਰੋਗਰਾਮ ਕੀਤਾ ਗਿਆ ਵਾ। ਲੋਕੀ ਹਰ ਸਾਲ ਇਸ ਪ੍ਰੋਗਰਾਮ ਨੂੰ ਉਡੀਕਦੇ ਨੇ ਵੀ ਕਦੋਂ ਮੰਦਿਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ, ਅਸੀਂ ਜਾਈਏ ਤੇ ਦੇਖੀਏ। ਬਾਕੀ ਤੁਹਾਨੂੰ ਸਾਡੇ ਮੀਡੀਆ ਵਾਲੇ ਜਿਹੜੇ ਭਰਾ ਨੇ, ਇਹ ਤੁਹਾਨੂੰ ਸਾਰੀ ਸੰਗਤ ਦਾ ਦਿਖਾ ਹੀ ਰਹੇ ਨੇ ਵੀ ਸੰਗਤ ਦਾ ਕਿੰਨਾ ਜ਼ਿਆਦਾ ਇਕੱਠ ਆ, ਕਿੰਨਾ ਜ਼ਿਆਦਾ ਸੰਗਤ ਦੇ ਵਿੱਚ ਉਤਸ਼ਾਹ ਵਾ ਔਰ ਮਾਰਕੀਟ ਦੇ ਵਿੱਚ ਕਿੰਨੇ ਜ਼ਿਆਦਾ ਲੰਗਰ ਲੱਗੇ ਹੋਏ ਨੇ। ਅਸੀਂ ਸਾਰੇ ਪਿੰਡ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਵੀ ਇਸ ਚੀਜ਼ ਦੇ ਵਿੱਚ ਯੋਗਦਾਨ ਪਾਇਆ ਵਾ, ਜੋ ਵੀ ਉਹਨਾਂ ਨੇ ਤਿਲ ਫੁੱਲ ਪਾਇਆ, ਜਿਨ੍ਹਾਂ ਨੇ ਵੀ ਲੰਗਰ ਲਾਇਆ। ਪਰਸੋਂ ਸ਼ੋਭਾ ਯਾਤਰਾ ਤੇ 24 ਤਰੀਕ ਨੂੰ ਵੀ ਤੁਸੀਂ ਦੇਖਿਆ ਵੀ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਸੀ, ਕਿੰਨਾ ਇਕੱਠ ਸੀਗਾ, ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਸੀ, ਗਿਣਤੀ ਨਹੀਂ ਕੀਤੀ ਜਾਂਦੀ ਸੀਗੀ। ਉਸ ਤਰ੍ਹਾਂ ਹੀ ਅੱਜ ਵੀ ਸੰਗਤਾਂ ਦਾ ਕਿੰਨਾ ਇਕੱਠ ਆ। ਹੁਣ ਅਸੀਂ ਇਸ ਤੋਂ ਬਾਅਦ ਜਿਹੜਾ ਨੈਕਸਟ ਸਾਡਾ ਪ੍ਰੋਗਰਾਮ ਹੋਊਗਾ, 2 ਤਰੀਕ ਦਿਨ ਐਤਵਾਰ ਨੂੰ ਇੱਥੇ ਭੰਡਾਰਾ ਕੀਤਾ ਜਾਏਗਾ। ਸਵੇਰ ਨੂੰ 10 ਵਜੇ ਹਵਨ ਹੋਏਗਾ, ਉਸ ਤੋਂ ਉਪਰੰਤ ਭੰਡਾਰਾ ਹੋਏਗਾ। ਬੋਲ ਸ਼ੰਕਰ ਭਗਵਾਨ ਕੀ ਜੈ।